ਸ਼੍ਰੀ ਅਕਾਲ ਸਾਰਿਆਂ ਨੂੰ। ਕਿਵੇਂ ਹੋ? ਠੀਕ ਠਾਕ ਹੋ? ਪਰਮਾਤਮਾ ਸਾਰਿਆਂ ਨੂੰ ਠੀਕ ਠਾਕ ਰੱਖੇ, ਚੜ੍ਹਦੀ ਕਲਾ 'ਚ ਰੱਖੇ, ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ। ਇਹ ਮੈਂ ਬਣਾਉਣ ਲੱਗੀ ਸਬਜ਼ੀ ਆ। ਮੈਂ ਹੁਣ ਨਾ ਸਭ ਥੋੜ੍ਹੀ ਜਿਹੀ ਗਾੜ੍ਹੀ ਬਣ ਜਾਂਦੀ ਉਹਦੇ ਕਰਕੇ ਆਪਣੇ ਇਹਨਾਂ ਨੂੰ ਉਹ ਕਰੂੰਗੀ ਕਟਰਾ। ਇਹ ਨਾਲ ਮਸਾਲਾ ਤਿਆਰ ਇਹਦਾ, ਅਦਰਕ ਪਾ ਲਿਆ, ਲਸਣ ਪਾ ਲਿਆ, ਆ ਪਿਆਜ਼ ਹੈ, ਟਮਾਟਰ, ਹਰੀ ਮਿਰਚ, ਬਸ ਮੈਂ ਇੰਨਾ ਕੁ ਮਸਾਲਾ ਪਾਉਂਦੀ ਹੁੰਦੀ ਹਾਂ। ਅਤੇ ਜਿਮੂ ਵੀ ਆ ਕੇ ਬਹਿ ਗਿਆ। ਆਹ ਦੇਖੋ, ਜਿਮੂ ਵੀ ਆ ਕੇ ਪੈ ਗਿਆ ਮੇਰੇ ਕੋਲ, ਜਿੱਥੇ ਮੈਂ ਬਹਿ ਜਾ। ਜਿਮੂ ਹੈਲੋ ਕਰ ਦੇ, ਹੈਲੋ। ਇਹ ਬਿਮੂ ਦੇ ਚ ਵਿੱਚ ਬਿਮੂ ਦੇਖਦਾ ਵੀ ਕੌਣ ਹੈ ਵਿੱਚ। ਤੇ ਚਲੋ ਜੀ, ਆਪਾਂ ਹੁਣ ਇਹ ਬਣਾ ਕੇ ਫਿਰ ਸਬਜ਼ੀ ਬਣਾਉਂਦੇ ਹਾਂ ਛੋਲੀਆ। ਲਓ ਜੀ, ਮੈਂ ਮਸਾਲਾ ਸਾਰਾ ਕੁਛ ਗ੍ਰਾਈਂਡ ਕਰ ਲਿਆ, ਪਿਆਜ਼, ਟਮਾਟਰ, ਹਰੀ ਮਿਰਚ, ਅਦਰਕ, ਲਸਣ, ਸਾਰਾ ਕੁਛ ਕਰ ਲਿਆ ਤਿਆਰ। ਅਤੇ ਹੁਣ ਮੈਂ ਲਾਉਂਦੀ ਹਾਂ ਤੜਕਾ। ਅਤੇ ਜਿੰਮਾ ਦੇਖ ਲਓ ਪਿਆ ਆ ਪਿਆ ਜਿੰਮਾ। ਹੁਣ ਮੈਂ ਇੱਥੇ ਬੈਠੀ ਇੱਥੇ ਪਿਆ, ਜੇ ਮੈਂ ਬਾਹਰ ਜਾ ਕੇ ਬਹਿ ਗਈ, ਰਸੋਈ 'ਚ ਬਹਿ ਗਈ, ਰਸੋਈ ਮੂਹਰੇ ਬਹਿ ਜੂਗੀ। ਰਸੋਈ 'ਚ ਜਾਣੀ ਸਬਜ਼ੀ ਬਣਾਉਣ ਲੱਗ ਗਈ, ਫਿਰ ਰਸੋਈ 'ਚ। ਮੈਂ ਬਣਾਉਣੀ ਆ ਜੀ ਹਰਾ ਛੋਲੂਆ, ਠੀਕ ਹੈ। ਮੈਂ ਤਾਂ ਕੱਢੇ ਕਢਾਏ ਲਿਆਉਂਦੀ ਕਿਉਂਕਿ ਮੇਰੇ 'ਚ ਹੁਣ ਇੰਨੀ ਹਿੰਮਤ ਹੈ ਨਹੀਂ ਮੈਂ ਕੱਢ ਸਕਾਂ। ਸਰੀਰ ਮੇਰਾ ਸੈੱਟ ਨਹੀਂ ਰਹਿੰਦਾ, ਮੈਨੂੰ ਬੁਖਾਰ ਵਾਂਗੂ ਰਹਿੰਦਾ। ਮੈਨੂੰ ਨਾ ਪਹਿਲਾਂ ਆਪਰੇਟ ਕਰਾਇਆ ਸੀ, ਉਦੋਂ ਪਹਿਲਾਂ ਹੁੰਦਾ ਸੀ ਐਂ, ਹੁਣ ਬਾਹਲੇ ਚਾਰ ਪੰਜ ਸਾਲ ਬਾਅਦ ਫਿਰ ਐਂ ਹੋਣ ਲੱਗ ਗਿਆ ਮੈਨੂੰ। ਹੁਣ ਮੈਂ ਗੋਲੀ ਲਈ ਹੋਈ ਆ, ਹੁਣ ਸੈੱਟ ਹੈ। ਦੇਖਦੇ ਹਾਂ, ਟਾਈਫਾਇਡ ਟੈਸਟ ਕਰਾਉਂਦੀ ਹਾਂ, ਹੋ ਸਕਦਾ ਟਾਈਫਾਇਡ ਹੋਵੇ। ਬਾਕੀ ਮੈਂ ਨਾ ਸੁਬਾਹ ਖਾਲੀ ਪੇਟ ਨਿੰਬੂ ਪੀਣ ਲੱਗ ਗਈ ਹਾਂ, ਕਿਉਂਕਿ ਮੇਰਾ ਵੇਟ ਵੂਟ ਕਾਫੀ ਹੋ ਚੱਲਿਆ ਸੀ, ਮੈਨੂੰ ਲੱਗਦਾ ਥਾਇਰਾਇਡ ਨਾ ਹੋਵੇ ਕਿਤੇ, ਅਤੇ ਉਹਦੇ ਨਾਲ ਨਾ ਵੀਕਨੈਸ ਹੋਈ ਹੋਵੇ ਵੀ ਚਰਬੀ ਖੋਰਦਾ ਉਹ ਖਾਲੀ ਪੇਟ। ਮੈਨੂੰ ਤਾਂ ਤਿੰਨ ਚਾਰ ਦਿਨ ਹੀ ਹੋਏ ਆ ਲੈਂਦੀ ਨੂੰ। ਅਤੇ ਚਲੋ ਜੀ, ਆਪਾਂ ਲਾਉਂਦੇ ਹਾਂ ਸਬਜ਼ੀ ਨੂੰ ਤੜਕਾ ਅਤੇ ਫਿਰ ਕਰਦੇ ਅੱਗੇ ਵੀਡੀਓ ਸ਼ੁਰੂ। ਸਬਜ਼ੀ ਲਾ ਕੇ, ਤੜਕਾ ਲਾ ਕੇ ਮੈਂ ਉੱਠ ਕੇ ਆ ਗਈ ਨਾ, ਮੈਂ ਰਸੋਈ 'ਚ ਉਹ ਬਣਾਉਣੀ ਸੀ ਸਬਜ਼ੀ, ਮੈਂ ਉੱਥੇ ਆ ਗਈ ਅਤੇ ਜਿੰਮਾ ਬਹਿ ਗਿਆ ਆ ਕੇ। ਬਸ ਐਂ ਹੈ ਇਹਦਾ ਕੰਮ, ਜਿੱਥੇ ਮੈਂ ਬੈਠੀ ਉੱਥੇ ਬੈਠੀ ਰਹੂਗੀ। ਫਿਰ ਧਰਤਾ ਕੁੱਕਰ ਮੈਂ ਨਾ ਇਹਦੇ ਜਿਹੜੇ ਹੈਗੇ ਹਰਾ ਛੋਲੀਏ ਨੂੰ ਥੋੜ੍ਹਾ ਜਿਹਾ ਹੁਣ ਪੱਕਾ ਹੁੰਦਾ ਨਾ, ਮੈਂ ਸੀਟੀ ਲਵਾ। ਮੈਂ ਸਰ੍ਹੋਂ ਦੇ ਤੇਲ ਦਾ ਤੜਕਾ ਲਾਉਂਦੀ ਹੁੰਦੀ, ਮੈਂ ਪਾਉਂਦੀ ਹਾਂ ਸਰ੍ਹੋਂ ਦਾ ਤੇਲ ਥੋੜ੍ਹਾ ਜਿਹਾ ਪਾਉਂਦੀ ਹੁੰਦੀ ਬਸ, ਬਾਹਲਾ ਨਹੀਂ, ਠੀਕ ਹੈ। ਤੁਸੀਂ ਨਾ ਇੱਕ ਦੇਖੋ, ਸਰ੍ਹੋਂ ਦੇ ਤੇਲ ਨਾਲ ਬੀ ਪੀ ਵਗੈਰਾ ਦੀ ਕੰਟਰੋਲ ਰਹਿੰਦਾ। ਆਹ ਪਿਆ ਮੇਰਾ ਮਸਾਲਾ। ਲਓ ਜੀ, ਮੈਂ ਮਸਾਲਾ ਪਾ ਲਿਆ, ਤੇਲ ਤੜਕ ਗਿਆ। ਮੈਂ ਇਹਨੂੰ ਚੰਗੀ ਤਰ੍ਹਾਂ ਕੜਕਾ ਲੈਂਦੀ ਪੂਰਾ ਚੰਗੀ ਤਰ੍ਹਾਂ ਵੀ ਐਂ ਤੇਲ ਦੀ ਸਮੈਲ ਸਮੂਲ ਨਾ ਆਵੇ ਵਿੱਚ ਜਗ੍ਹਾ ਜੀ। ਆਪਾਂ ਸਾਰਾ ਕੁਛ ਪਾਤਾ, ਲੂਣ, ਮਿਰਚ, ਮਸਾਲਾ ਜੋ ਵੀ ਪਾਉਣਾ ਸੀ। ਅਤੇ ਹੁਣ ਆਪਾਂ ਪਾਵਾਂਗੇ ਇਹਦੇ 'ਚ ਛੋਲੂਆ।
ਫਿਰ ਮੈਂ ਉਹਨੂੰ ਦੋ ਲਵਾਉਂਗੀ ਦੋ ਸੀਟੀਆਂ, ਉਸ ਤੋਂ ਬਾਅਦ ਵਿੱਚ ਮੈਂ ਆਲੂ ਪਾਉਂਗੀ। ਲਓ ਜੀ, ਸੀਟੀ ਲਾਤੀ ਮੈਂ। ਹੁਣ ਮੈਂ ਛੱਡੂੰਗੀ ਆ ਪੱਖੇ ਦਾ ਐਗਜ਼ਾਸਟ ਫੈਨ, ਕਿ ਇਹਨਾਂ ਵੀ ਨਾਲ ਦੀ ਨਾਲ ਨਿਕਲ ਜਾਵੇ, ਠੀਕ ਹੈ। ਅਤੇ ਦੋ ਸੀਟੀਆਂ ਲਵਾ ਕੇ ਬਸ ਮੈਂ ਫਿਰ ਉਸ ਤੋਂ ਬਾਅਦ ਫਿਰ ਮੈਂ ਆਲੂ ਕੱਟ ਕੇ ਪਾਉਂਗੀ ਇਹ 'ਚ। ਫਿਰ ਮੈਂ ਥੋੜ੍ਹਾ ਟਾਈਮ ਖੁੱਲ੍ਹੀ ਰੱਖੂੰਗੀ ਜਿੰਨਾ ਚਿਰ ਆਲੂ ਨਹੀਂ ਪੱਕਦਾ। ਬਾਹਰਲੀ ਲਾਈਟ ਦੀ ਤਾਂ ਹਜੇ ਲੋੜ ਨਹੀਂ ਜਗਾਉਣ ਦੀ, ਤਾਂ ਦਿਨ ਬਹੁਤ ਖੜ੍ਹਾ, ਸਾਢੇ ਛੇ ਹੋ ਗਏ, ਹੁਣ ਦਿਨ ਖੜ੍ਹਾ ਵਾ ਪੂਰਾ। ਸੂਰਜ ਉਹ ਡੁੱਬਿਆ ਜਿਹਾ ਪਿਆ ਲੱਗਦਾ।
ਸਾਰਾ ਦਿਨ ਨਹੀਂ ਰਾਜਦੀ ਤੂੰ, ਹੁਣ ਦੁੱਧ ਪੀ ਕੇ ਗਈ ਆ ਗਲਾਸ, ਫੇਰ ਆ ਗਈ। ਇੰਨੀ ਭੁੱਖ ਲੱਗਦੀ ਆ ਤੈਨੂੰ? ਸੀਟੀਆਂ ਚਾਰ ਵੱਜ ਗਈਆਂ, ਮੈਂ ਬਲੌਗ ਉੱਧਰ ਬਣਾਉਣ ਲੱਗੀ ਵੀਡੀਓ ਬਾਹਰ, ਸੀਟੀਆਂ ਚਾਰ ਵੱਜ ਗਈਆਂ। ਚਲੋ ਕੋਈ ਗੱਲ ਨਹੀਂ, ਹਵਾ ਜਲਦੀ ਕੱਢ ਦਾਂਗੇ। ਆਹ ਦਰਬਾਰ ਸਾਹਿਬ ਸ੍ਰੀ ਅੰਮ੍ਰਿਤਸਰ ਤੋਂ ਲਾਈਵ ਚੱਲ ਰਿਹਾ ਰਹਿਰਾਸ ਸਾਹਿਬ। ਹੁਣ ਸ਼ਾਮ ਦਾ ਟਾਈਮ ਹੈ ਨਾ, ਤੇ ਪੌਣੇ ਸੱਤ ਹੋਣ ਵਾਲੇ ਆ, ਤੇ ਰਹਿਰਾਸ ਸਾਹਿਬ ਕੀਰਤਨ ਹੈ ਸ਼ਾਮ ਦਾ, ਸੰਧਿਆ ਵੇਲੇ ਦਾ। ਪਰਨਾ ਬੰਨ੍ਹਣ ਸਿੱਖਦੀ ਆ, ਬਹੁਤ ਸੋਹਣਾ, ਪਰ ਮੈਨੂੰ ਤਾਂ ਬਹੁਤ ਸੋਹਣਾ ਲੱਗਦਾ ਵੱਜ ਕੇ। ਬਾਕੀ ਤੁਸੀਂ ਦੇਖੋ, ਮੈਨੂੰ ਬਹੁਤ ਵਧੀਆ ਲੱਗਦਾ। ਸਵੇਰੇ ਮੈਂ ਬੰਨਿਆ ਸੀਗਾ ਤੇ ਹੁਣ ਵੀ। ਦੱਸਿਓ ਕਿਵੇਂ ਲੱਗਦਾ। ਮੈਨੂੰ ਲੱਗਦਾ ਇੱਧਰਲਾ ਕੰਨ ਜ਼ਿਆਦਾ ਢਕਿਆ, ਇੱਧਰਲਾ ਘੱਟ ਢਕਿਆ, ਬਸ ਇੰਨਾ ਕੁ ਮਾੜੀ ਮੋਟੀ ਗਲਤੀ ਹੋ ਜਾਂਦੀ ਚਲੋ ਸ਼ੁਰੂ ਸ਼ੁਰੂ 'ਚ। ਮੈਨੂੰ ਐਂ ਹੁੰਦਾ ਵੀ ਮੇਰਾ ਨਾ ਮੂੰਹ ਛੋਟਾ ਹੈ, ਵੀ ਕਿਤੇ ਐਂ ਭੈੜਾ ਜਿਹਾ ਲੱਗਦਾ ਐ ਛੋਟੇ ਮੂੰਹ ਤੇ, ਪਰ ਕੋਈ ਗੱਲ ਨਹੀਂ, ਸਾਡੇ ਗੁਰੂ ਦੀ ਸਿੱਖ ਦੀ ਇਹ ਮੋਹਰ ਹੈ ਸਾਡੇ ਗੁਰੂ ਦੀ, ਤੇ ਹੌਲੀ ਹੌਲੀ ਸਿੱਖ ਜੂੰਗੀ, ਹੌਲੀ ਹੌਲੀ ਹੁੰਦਾ। ਵੈਸੇ ਬਹੁਤ ਫਰਕ, ਪਹਿਲਾਂ ਤਾਂ ਮੈਂ ਜਮਾਂ ਹੀ ਵਾਲ ਨਹੀਂ ਸੀ ਪਾਉਣਾ ਆਉਂਦਾ, ਹੁਣ ਮੈਂ ਸਿੱਖ ਗਈ। ਮੈਨੂੰ ਬਹੁਤ ਸ਼ੌਂਕ ਹੈ ਵੀ ਮੈਂ ਇਹ ਬੰਨਾਂ। ਵੈਸੇ ਤਾਂ ਕਹਿ ਦਿੰਦੇ ਬੰਦੇ ਦੇ ਮਨ 'ਚ ਹੋਣਾ ਚਾਹੀਦਾ, ਪਰ ਫਿਰ ਵੀ ਸਾਡੇ ਗੁਰੂ ਦੀ ਇਹ ਨਿਸ਼ਾਨੀ ਆ, ਤੇ ਸ਼ੌਂਕ ਤਾਂ ਪੂਰਾ। ਹੁਣ ਕੋਈ ਅੱਧੇ ਕੱਪੜੇ ਪਾ ਕੇ ਸ਼ੌਂਕ ਉਹ ਥੋੜ੍ਹੀ ਆਪਾਂ ਪੂਰਾ ਕਰਦੇ ਹਾਂ, ਆਪਾਂ ਤਾਂ ਪੂਰੇ ਪਾਏ ਆ ਸੰਗ, ਇਹ ਵੀ ਪੂਰਾ ਹੈ, ਪੂਰੇ ਆ। ਸ਼ੌਂਕ ਆਪਦੇ ਆਪਦੇ ਹੁੰਦੇ ਆ। ਐਵੇਂ ਮੈਂ ਪੂਰੀ ਐਂ ਦਮਾਲਾ ਵਗੈਰਾ ਸਜਾਵਾਂ, ਪਰ ਐਡਾ ਕੀ ਠੀਕ ਹੈ, ਕਿਉਂਕਿ ਮੈਨੂੰ ਦਮਾਲੇ ਨਾਲ ਥੋੜ੍ਹੀ ਜਿਹੀ ਪ੍ਰੋਬਲਮ ਆਉਂਦੀ ਆ। ਚਲੋ ਜੀ, ਆਪਾਂ ਵੀਡੀਓ ਦਾ ਕਰਦੇ ਐਂਡ। ਵੀਡੀਓ ਵਧੀਆ ਲੱਗੀ ਹੋ ਸਬਸਕ੍ਰਾਈਬ ਕਰਿਓ, ਸ਼ੇਅਰ ਕਰਿਓ ਤੇ ਲਾਈਕ ਕਰਿਓ। ਤੇ ਪਰ ਇੱਕ ਗੱਲ ਹੈ ਵੀ ਬੇਨਤੀ ਹੈ ਵੀ ਆਹ ਮੈਨੂੰ ਦੱਸ ਦਿਓ ਵੀ ਮੇਰੇ ਇਹ ਕਿਵੇਂ ਲੱਗਦਾ ਜਿਹੜਾ ਮੈਂ ਇਹ ਅੱਜ ਦਸਤਾਰ ਬੰਨੀ ਆ, ਛੋਟੀ ਦਸਤਾਰ ਹੈ, ਇਹਨੂੰ ਇਹਨੂੰ ਕੇਸ ਕੀ ਕਹਿੰਦੇ ਆ ਸਾਡੇ ਸਿੱਖ ਧਰਮ ਦੇ ਵਿੱਚ, ਠੀਕ ਹੈ। ਵੀ ਇਹ ਮੈਨੂੰ ਦੱਸਿਓ ਵੀ ਕਿਵੇਂ ਲੱਗੀ ਹੈ, ਫਿਰ ਤਾਂ ਮੈਂ ਬੰਨ ਲਿਆ ਕਰੂੰਗੀ।